ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੇਖ ਲਓ ਨਕਲੀ ਸਿੱਖ ਕਿਵੇਂ ਗੁਰੂ ਦੇ ਬਾਣੇ ਨੂੰ ਕਲੰਕ ਲਾ ਰਹੇ ਆ। ਇਹ ਚੋਰੀ ਕਰਨ ਲਈ ਗੁਰੂ ਦਾ ਬਾਣਾ ਪਾ ਕੇ ਆਏ ਆ ਪਿੰਡ ਝਾੜ ਸਾਹਿਬ ਵਿੱਚ। 19 ਤਰੀਕ ਰਾਤ ਦੀ ਇਹ CCTV footage ਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਵੇਂ ਗੁਰੂ ਦੇ ਬਾਣੇ ਪਾ ਕੇ ਇਹ ਚੋਰੀ ਕਰਨ ਲਈ ਆਏ ਆ। ਇੰਡੀਗੋ ਗੱਡੀ ਆ ਇਹਨਾਂ ਕੋਲ, 6-7 ਜਣੇ ਗੱਡੀ ਦੇ ਵਿੱਚ ਹੈਗੇ ਆ। ਇਹਨਾਂ ਨੇ ਇੱਥੇ ਗੱਡੀਆਂ ਵਿੱਚੋਂ ਤੇਲ ਕੱਢਿਆ ਆ, ਡੀਜ਼ਲ ਚੋਰੀ ਕੀਤਾ ਆ 50-60 ਲੀਟਰ। ਜੇ ਕਿਸੇ ਨੂੰ ਵੀ ਇਹਨਾਂ ਦੀ ਪਹਿਚਾਣ ਆਂਦੀ ਹੋਵੇ ਤਾਂ ਉਹ ਪਿੰਡ ਝਾੜ ਸਾਹਿਬ ਦੇ ਸਰਪੰਚ ਨਾਲ ਜ਼ਰੂਰ ਸੰਪਰਕ ਕਰਨ ਜਾਂ ਆਪਣੇ ਨੇੜਲੇ ਪੁਲਿਸ ਥਾਣੇ ਵਿੱਚ ਇਤਲਾਹ ਕਰਨ। ਆਹ ਦੇਖੋ ਸੰਗਤ ਜੀ, ਕਿਵੇਂ ਡੀਜ਼ਲ ਕੈਨਾਂ 'ਚ ਭਰ ਕੇ ਗੱਡੀ ਵਿੱਚ ਲੋਡ ਕਰ ਰਹੇ ਆ। ਦੇਖ ਲਓ ਇਹਨਾਂ ਦੀ ਬੇਸ਼ਰਮੀ, ਸ਼ਰੇਆਮ ਗੁਰੂ ਦੇ ਬਾਣੇ ਨੂੰ ਕਿਵੇਂ ਲਾਜ ਲਾ ਰਹੇ ਆ। ਆਹ ਉਹ ਗੱਡੀ ਆ ਜਿਹਦੇ ਵਿੱਚੋਂ ਰਾਤ ਡੀਜ਼ਲ ਕੱਢਿਆ ਗਿਆ ਆ। ਦੇਖੋ ਕਿਵੇਂ ਥੱਲੇ ਵੀ ਡੀਜ਼ਲ ਡੋਲ੍ਹਿਆ ਗਿਆ ਆ। ਇਹ ਟਰੱਕ ਆ ਜਿਹਦੇ ਵਿੱਚੋਂ ਰਾਤ ਡੀਜ਼ਲ ਕੱਢਿਆ ਗਿਆ ਆ। ਸੰਗਤ ਜੀ, ਰਾਤ ਨੂੰ ਆਪਣੇ ਘਰਾਂ ਦੇ ਬਾਹਰ ਸਮਾਨ ਦਾ ਪੂਰਾ ਧਿਆਨ ਰੱਖੋ ਤੇ ਰਾਤ ਨੂੰ ਕਦੇ ਵੀ ਖਾਲੀ ਹੱਥ ਗੇਟ ਨਾ ਖੋਲ੍ਹੋ। ਤੁਹਾਡੇ ਕੋਲ ਜ਼ਰੂਰ ਕੋਈ ਨਾ ਕੋਈ ਹਥਿਆਰ ਹੋਣਾ ਚਾਹੀਦਾ ਹੈ। ਜਦੋਂ ਰਾਤ ਨੂੰ ਕੋਈ ਤੁਹਾਡਾ ਗੇਟ ਖੜਕਾਉਂਦਾ ਆ ਤਾਂ ਖਾਲੀ ਹੱਥ ਕਦੇ ਵੀ ਬਾਹਰ ਨਾ ਆਓ। ਇਹਨਾਂ ਕੋਲ ਹਥਿਆਰ ਆ ਜਿਹੜਾ ਤੁਹਾਨੂੰ ਜਾਨੀ ਮਾਲੀ ਨੁਕਸਾਨ ਵੀ ਪਹੁੰਚਾ ਸਕਦੇ ਆ।